ਗੁੱਡ ਮਾਰਨਿੰਗ ਹੈ ਫਰੈਂਡਸ, ਆਪ ਸਾਰਿਆਂ ਨੂੰ ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਮਾਰਨਿੰਗ ਹੋ ਚੁੱਕੀ ਹੈ, ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ। ਤੇ ਅੱਜ ਹੈ ਜੀ ਵਿਸਾਖੀ, ਦਿਨ ਹੈ ਜੀ ਸੰਡੇ, ਅੱਜ ਐਤਵਾਰ। ਸਾਡੇ ਗੁਰਦੁਆਰਾ ਸਾਹਿਬ ਵੀ ਅੱਜ ਵਿਸਾਖੀ ਦਾ ਫੈਸਟੀਵਲ ਮਨਾਇਆ ਜਾਣਾ ਜੀ। ਗੁਰੂ ਘਰ ਦੇ ਵਿੱਚ ਲੰਗਰ ਬਣਨਾ, ਪਾਠ ਆਰੰਭ ਹੋਏ ਵੇ ਆ ਕੱਲ੍ਹ ਦੇ ਤੇ ਅੱਜ ਭੋਗ ਪੈਣੇ ਆ। ਤੇ ਉਹ ਦੇਖੋ ਧੂੰਆਂ ਉੱਠ ਰਿਹਾ ਨਾ ਸਾਹਮਣੇ ਗੁਰਦੁਆਰਾ ਸਾਹਿਬ ਨੀਚੇ। ਇੱਕ ਮਿੰਟ, ਧੁੰਦਲਾ ਜਿਹਾ ਦਿਖ ਰਿਹਾ ਤਾਂ ਹੁਣ ਦੇਖੋ ਨੀਚੇ ਦੇਖੋ। ਤੇ ਮਾਰਨਿੰਗ ਤਾਂ ਹੋ ਗਈ ਹੈ। ਤੇ ਇੱਧਰ ਲੰਗਰ ਹਾਲ ਹੈ ਜੀ ਪਿੱਛੇ ਬੈਕ ਸਾਈਡ ਲੰਗਰ ਬਣ ਰਿਹਾ ਗੁਰੂ ਘਰ ਦੇ ਵਿੱਚ। ਤੇ ਅਸੀਂ ਵੀ ਜਾਣਾ, ਥੋੜੀ ਬਹੁਤੀ ਸੇਵਾ ਕਰਾ ਆਉਂਗੇ। ਔਰ ਮੌਸਮ ਸਾਫ਼ ਹੈ ਅੱਜ, ਅੱਗੇ ਅੱਗੇ ਤਾਂ ਗਰਮੀ ਸਟਾਰਟ ਹੋਣੀ ਹੈ। ਤੇ ਲੋ ਜੀ, ਸਭ ਤੋਂ ਪਹਿਲਾਂ ਆਪਾਂ ਐਕਸਰਸਾਈਜ਼ ਕਰਦੇ ਆਂ ਤੇ ਰੱਖਦੇ ਆਂ ਕੈਮਰਾ ਸਾਈਡ ਦੇ ਵਿੱਚ। ਚਲੋ ਜੀ, ਮੇਰੇ ਨਾਲ ਐਕਸਰਸਾਈਜ਼ ਕਰਦੇ ਆਂ ਆਪਾਂ। ਤੋ ਜਸਟ ਸੈਰ ਕਰਦੀ ਕਰਦੀ ਥੋੜਾ ਜਿਹਾ ਥੱਕ ਗਈ ਮੈਂ, ਕਿਉਂਕਿ ਮੈਂ ਕਰੀ ਹੈ ਪੰਦਰਾਂ ਕੁ ਮਿੰਟ, ਪੰਦਰਾਂ ਮਿੰਟ ਦੌੜ ਲਾਈ ਹੈ ਮੈਂ, ਔਰ ਉਹੀ ਕਾਫੀ ਹੁੰਦੀ ਹੈ ਡੇਲੀ ਕੀ ਡੇਲੀ, ਹਨਾ। ਜਸਟ ਬਸ ਦੌੜ ਲਾ ਕੇ ਚੱਲਦੇ ਆ ਹੇਠਾਂ। ਅੱਜ ਮੇਰੇ ਕੱਪੜੇ ਪਏ ਆ ਬਹੁਤ ਜ਼ਿਆਦਾ ਧੋਣੇ ਵਾਲੇ, ਫਿਰ ਆਪਾਂ ਨੇ ਗੁਰਦੁਆਰਾ ਸਾਹਿਬ ਜਾਣਾ ਹੈ। ਕੱਪੜੇ ਵੀ ਧੋਣੇ ਆ, ਬੱਚਿਆਂ ਨੇ ਸਿਰ ਨਹਾਉਣਾ ਹੈ, ਕਿਉਂਕਿ ਅੱਜ ਸੰਡੇ ਹੈ ਨਾ, ਸਿਰ ਵੀ ਨਹਾਉਣਾ ਬਈ ਬੱਚਿਆਂ ਨੂੰ। ਤੇ ਐਕਸਰਸਾਈਜ਼ ਕਰਕੇ ਚੱਲਦੇ ਆਪਾਂ ਹੇਠਾਂ, ਫਿਰ ਗੁਰਦੁਆਰਾ ਸਾਹਿਬ ਚੱਲਾਂਗੇ। ਨਹਾ ਧੋ ਕੇ ਤੁਹਾਨੂੰ ਵੀ ਲੈ ਕੇ ਚੱਲਾਂਗੇ ਗੁਰਦੁਆਰਾ ਸਾਹਿਬ, ਹਨਾ। ਘਰ ਬੈਠ ਕੇ ਹੀ ਤੁਹਾਨੂੰ ਦਰਸ਼ਨ ਕਰਾਵਾਂਗੇ ਆਪਾਂ ਤੇ ਸੇਵਾ ਕਰਾਵਾਂਗੇ ਜਿੰਨੀ ਵੀ ਬਣ ਪਾਈ, ਹਨਾ। ਤੇ ਬਸ ਪਹਿਲਾਂ ਸੈਰ ਕਰ ਲਾਂ, ਫਿਰ ਬਾਕੀ ਤੇ ਪੈਂਡਿੰਗ ਕੰਮ ਪਏ ਆ ਹੇਠਾਂ, ਉਹ ਕਰਨੇ ਆ। ਤੇ ਲੋ ਜੀ ਫਰੈਂਡਸ, ਹੁਣ ਆਪਾਂ ਆ ਗਏ ਹੇਠਾਂ ਤੇ ਆਪਾਂ ਖਾਵਾਂਗੇ ਆਪਣਾ ਭਿਓਇਆ ਹੋਇਆ ਸਮਾਨ, ਜੋ ਕਿ ਮੈਂ ਡੇਲੀ ਭਿਉਂਦੀ ਆ ਆਪਣਾ। ਆਪਣਾ ਫੜੋ ਯੋ, ਪਹਿਲਾਂ ਖਾਣਾ ਹੀ ਹੋ, ਫਿਰ ਰੋਟੀ ਦਾ ਟਾਈਮ ਹੋ ਜਾਏਗਾ।
ਆਜੋ। ਉੱਠ ਚੁੱਕਿਆ ਬੰਦਾ, ਖਾ ਰਿਹਾ ਬਦਾਮ ਦਾਖਾਂ। ਓਏ, ਪਹਿਲਾਂ ਖਾ ਲੈ ਜਾਂ ਫੋਨ ਦੇਖ ਲੈ? ਖਾ ਕੇ ਨਾ ਨਹਾਣਾ ਵੀ ਹੈ ਅੱਜ, ਸਿਰ ਨਹਾਣਾ। ਗੁੱਤਾਂ ਖੋਲ ਲਿਓ ਆਪਣੀਆਂ ਆਪਣੀਆਂ, ਠੀਕ ਹੈ? ਦੋਨੋਂ ਭੈਣਾਂ ਨੇ ਗੁੱਤਾਂ ਖੋਲਣੀਆਂ, ਫਿਰ ਨਹਾਣਾ ਹੈ। ਲੋ ਜੀ, ਦੋਨੋਂ ਬੱਚੇ ਫੋਨਾਂ ਦੇ ਵਿੱਚ ਵੜ ਗਏ ਸਵੇਰੇ ਸਵੇਰੇ। ਇਹ ਹੈ ਨਜਾਇਜ਼ ਫਾਇਦਾ ਵਾਈਫਾਈ ਦਾ। ਵਾਈਫਾਈ ਤਾਂ ਲਵਾਇਆ ਆਪਾਂ ਨੇ ਆਪਣੇ ਫਾਇਦੇ ਵਾਸਤੇ ਵੀ ਚਲੋ ਵੀਡੀਓ ਵਗੈਰਾ ਪਾਣੀ ਪੈਂਦੀ ਹੈ, ਹਨਾ? ਬੱਚਿਆਂ ਨੇ ਨਜਾਇਜ਼ ਫਾਇਦਾ ਚੱਕ ਲਿਆ, ਕਿਉਂਕਿ ਬੱਚਿਆਂ ਨੂੰ ਆਏ ਆ ਵੀ ਅਸੀਂ ਵੀਡੀਓ ਵਗੈਰਾ ਚਲਾਣੀ ਆ। ਮੈਨੂੰ ਲੱਗਦਾ ਕਿਤੇ ਸਿਲੰਡਰ ਖਤਮ ਹੋ ਗਿਆ, ਕਿਉਂਕਿ ਮੈਂ ਦੂਜਾ ਭਰਾਇਆ ਹੋਇਆ ਨਾ, ਪਰ ਇਹ ਚੱਲ ਰਿਹਾ ਹਲੇ ਪਹਿਲਾਂ ਵਾਲਾ।
ਤੇ ਲੋ ਜੀ, ਇੱਧਰ ਮੈਂ ਕੱਪੜੇ ਧੋ ਚੁੱਕੀ ਆ ਤੇ ਹੁਣ ਸੁੱਕਣੇ ਪਾ ਰਹੀ ਆ ਕੱਪੜੇ। ਉਸ ਤੋਂ ਬਾਅਦ ਆਪਾਂ ਨੇ ਜਾਣਾ ਹੈ ਗੁਰਦੁਆਰਾ ਸਾਹਿਬ। ਕੱਪੜੇ ਸਾਰੇ ਧੋਤੇ ਆ ਜੀ ਮੈਂ।
ਲੋ ਜੀ ਫਰੈਂਡਸ, ਕੰਮ ਧੰਦਾ ਹੋ ਗਿਆ ਆਪਣਾ ਸਾਰਾ ਫਿਨਿਸ਼। ਕੱਪੜੇ ਵਗੈਰਾ ਧੋਏ ਆ ਮੈਂ ਅੱਜ, ਕਿਉਂਕਿ ਦੋ ਤਿੰਨ ਦਿਨਾਂ ਦੇ ਕੱਪੜੇ ਹੋਏ ਵੇ ਤੇ ਇਕੱਠੇ। ਔਰ ਬੱਚੇ ਚਲੇ ਗਏ ਮੇਰੇ ਗੁਰਦੁਆਰਾ ਸਾਹਿਬ ਤੇ ਮੈਂ ਵੀ ਹੋਈ ਆ ਰੈਡੀ ਸ਼ੇਡੀ, ਥੋੜਾ ਜਿਹਾ ਹਲਕਾ ਜਿਹਾ ਰੈਡੀ ਸ਼ੇਡੀ, ਜਿੰਨਾ ਵੀ ਆਪਾਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ, ਹਨਾ? ਧਾਰਮਿਕ ਸਥਾਨ ਤੇ ਜਾਂਦੇ ਆ, ਜ਼ਿਆਦਾ ਚਮਕਣੇ ਦਮਕਣੇ ਹੋ ਕੇ ਨਹੀਂ ਜਾਂਦੇ, ਸਿੰਪਲ ਹੀ ਠੀਕ ਹੈ, ਹਨਾ? ਤੇ ਚਲੋ ਜੀ, ਗੁਰਦੁਆਰਾ ਸਾਹਿਬ ਚੱਲਦੇ ਹਾਂ ਆਪਾਂ ਤੇ ਮੱਥਾ ਵਗੈਰਾ ਟੇਕਣਾ ਹੈ। ਤੇ ਚਲੋ ਜੀ, ਚੱਲਦੇ ਹਾਂ ਫਿਰ, ਤੁਹਾਨੂੰ ਗੁਰਦੁਆਰਾ ਸਾਹਿਬ ਲੈ ਕੇ ਚੱਲਦੇ ਹਾਂ ਆਪਾਂ ਸਾਡੇ ਪਿੰਡ ਦਾ ਜਿਹੜਾ, ਤੇ ਦਰਵਾਜ਼ੇ ਮੂਹਰੇ ਹੀ ਹੈ ਮੇਰੇ। ਦੇਖਦੇ ਹਾਂ ਕਿਆ ਚੀਜ਼ਾਂ ਬਣਦੀਆਂ, ਗੁਰੂ ਦਾ ਲੰਗਰ ਪ੍ਰਸ਼ਾਦਾ। ਲੋ ਜੀ, ਲੈ ਕੇ ਚੱਲਦੇ ਹਾਂ ਤੁਹਾਨੂੰ। ਆ ਚਲੇਂਗੇ। ਤੂੰ ਮੇਰੇ ਕੋਲ ਹੀ ਬੈਠੀ, ਅੱਛਾ ਲੜਦੀ ਆ ਫਿਰ ਤੂੰ, ਚੱਲ।
ਚੱਲ ਮੱਥਾ ਟੇਕ ਆਏਂਗੇ।
ਕਹਿੰਦੇ ਹੁੰਦਾ ਪੂਰਾ ਇਕੱਠ ਹੋ ਗਿਆ ਸਾਹਿਬ ਜੀ, ਪਰ ਤਿੰਨ ਸੌ ਸਾਲਾਂ ਜਦੋਂ ਮਨਾਇਆ ਸੀ ਨਾ, ਦੱਸਦੇ ਆ ਸੀ ਤਿੰਨ ਸੌ ਸਾਲਾਂ ਤਿੰਨ ਸੌ ਸਾਲਾਂ ਖਾਲਸਾ ਪੰਥ ਮਨਾਇਆ ਸੀ ਉੱਨੀ ਸੌ ਨੜਿਨਵੇਂ ਦੇ ਵਿੱਚ। ਸਾਧ ਸੰਗਤ ਜੀ, ਕਹਿੰਦੇ ਪੈਰ ਰੱਖਣ ਨੂੰ ਜਗ੍ਹਾ ਨਹੀਂ, ਜੁੱਤੀ ਰੱਖਣ ਨੂੰ ਵੀ ਜਗ੍ਹਾ ਨਹੀਂ ਸੀ, ਇੰਨੀ ਸੰਗਤ। ਫਿਰ ਉਹ ਸੀਨ ਯਾਦ ਆ ਗਿਆ ਵੀ ਮਹਾਰਾਜ ਦੇ ਵੇਲੇ ਵੀ ਕਿਆ ਪਤਾ ਜਿਸ ਤਰ੍ਹਾਂ ਕਹਿੰਦੇ ਵੀ ਤਿੰਨ ਸੌ ਸਾਲੇ ਵਿੱਚ ਖਾਲਸਾ ਸਾਜਨਾ ਦੀ ਤਿੰਨ ਸੌ ਸਾਲਾਂ, ਕਈ ਗਏ ਹੋਣਗੇ, ਕਈ ਨਹੀਂ ਗਏ ਹੋਣਗੇ, ਕਈਆਂ ਨੂੰ ਸਾਧ ਸੰਗਤ ਜੀ ਨਹੀਂ ਪਤਾ ਹੋਏਗਾ ਵੀ ਅਨੰਦਪੁਰ ਸਾਹਿਬ ਤਿੰਨ ਸੌ ਸਾਲਾਂ ਉੱਨੀ ਸੌ ਨੜਿਨਵੇਂ ਦੇ ਵਿੱਚ ਮਨਾਇਆ ਗਿਆ ਸੀ। ਬਹੁਤ ਵੱਡਾ ਇਕੱਠ ਸੀ। ਜਦੋਂ ਮਹਾਰਾਜ ਨੇ ਪੰਥ ਖਾਲਸਾ ਸਾਜਣਾ ਸੀ, ਇੱਥੇ ਵੀ ਬਹੁਤ ਵੱਡਾ ਇਕੱਠ ਸੀ ਸਾਧ ਸੰਗਤ ਜੀ। ਤੇ ਇੱਥੇ ਸਾਧ ਸੰਗਤ ਜੀ ਫਿਰ ਸਿੱਖ ਸੰਗਤਾਂ ਨੇ ਬਾਹਰੋਂ ਲੰਗਰ ਤਿਆਰ ਕਰਕੇ, ਕਈ ਬਾਹਰੋਂ ਵੀ ਲੰਗਰ ਤਿਆਰ ਕਰਕੇ ਲਿਆਏ ਤੇ ਇੱਥੇ ਵੀ ਅਨੰਦਪੁਰ ਸਾਹਿਬ ਸਾਧ ਸੰਗਤ ਜੀ ਲੰਗਰਾਂ ਦੀ ਤਿਆਰੀ ਹੋ ਗਈ। ਸੇਵਾਦਾਰਾਂ ਦੀ ਡਿਊਟੀਆਂ ਲਾਤੀਆਂ, ਲੰਗਰ ਤਿਆਰ ਕਰੋ, ਲੰਗਰ ਸੰਗਤਾਂ ਨੂੰ ਛਕਾਓ, ਉਹਨਾਂ ਦੇ ਆਰਾਮ ਕਰਨ ਵਾਸਤੇ ਜਗ੍ਹਾ ਦਿਓ ਉਹਨਾਂ ਨੂੰ।
ਹਟ ਜਾ।
ਸਾਧ ਸੰਗਤ ਜੀ, ਜਿਹੜੇ ਨਿਤਾ ਪ੍ਰਤੀ ਗੁਰੂ ਘਰ ਆਉਂਦੇ ਨੇ, ਨਿਤਾ ਪ੍ਰਤੀ ਗੁਰੂ ਦੇ ਦਰਸ਼ਨ ਕਰਦੇ, ਮੱਥਾ ਟੇਕਦੇ ਨੇ, ਪਰ ਕਈ ਗੁਰੂ ਘਰਾਂ ਦੇ ਵਿੱਚ ਇਹ ਦੇਖਿਆ ਗਿਆ ਕਿ ਜਦੋਂ ਅੰਮ੍ਰਿਤ ਵੇਲੇ ਗ੍ਰੰਥੀ ਪ੍ਰਕਾਸ਼ ਕਰਦਾ ਹੈ, ਉੱਥੇ ਕੋਈ ਪ੍ਰਬੰਧਕ ਨਹੀਂ ਹੁੰਦਾ। ਕੋਈ ਹੋਇਆ ਟਾਵਾ ਟਾਵਾ, ਕੋਈ ਇੱਕ ਦੋ ਸੇਵਾਦਾਰ ਹੋਇਆ, ਪ੍ਰਕਾਸ਼ ਕਰਾ ਦਿੰਦੇ ਤੇ ਸ਼ਾਮ ਨੂੰ ਕਈ ਵਾਰੀ ਉਹ ਵੀ ਨਹੀਂ ਮਿਲਦੇ। ਦੇਖੇ ਨਾ ਤੁਸੀਂ ਕਮਰਾ ਵੜ ਕੇ ਇੱਕ ਵਿਚਾਰਾ ਗ੍ਰੰਥੀ ਸਿੰਘ ਮਹਾਰਾਜ ਦਾ ਸਰੂਪ ਸੀਸ ਤੇ ਸਜਾਇਆ, ਆਪੀ ਚੌੜ ਕਰੀ ਜਾਂਦਾ ਹੈ। ਇਹ ਹਾਲ ਹੈ, ਇਹ ਹਾਲ ਹੈ ਆਪਣਾ ਗੁਰੂ ਘਰਾਂ ਦੇ ਵਿੱਚ।
ਖੇਲ ਲੋ ਜਾਓ,
ਪ੍ਰਬੰਧਕਾਂ ਨੂੰ ਬੇਨਤੀ ਹੈ, ਇੱਥੇ ਵੀ ਮੈਂ ਬੇਨਤੀ ਕਰਦਾ, ਸਾਰੇ ਪਾਸੇ ਨੀਤਾ ਪ੍ਰਤੀ ਗੁਰੂ ਘਰ ਆਇਆ, ਪ੍ਰਕਾਸ਼ ਵੇਲੇ ਆਇਆ ਕਰੋ।
ਮੈਂ ਉਰੀ ਬੈਠੀ ਆ, ਉਰੀ ਆ ਜੀ। ਅੱਛਾ।
ਬੋਲ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤਿਨੇ ਕਾ ਪਰਿਵਾਰ ਹਰ ਭਗਵੰਤਾ ਸੁਖ ਰਾਸ ਹਮ ਕਉ ਰੂਪ ਨਾ ਲਾਗੈ। ਜਾ ਕੇ ਪ੍ਰਭ ਆਪਣੀ ਅਰਦਾਸ ਅਰਦਾਸ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ।
ਲੋ ਜੀ, ਅਰਦਾਸ ਹੋ ਗਈ ਹੈ ਤੇ ਭੋਗ ਮਿਲ ਚੁੱਕਿਆ ਤੇ ਭੋਗ ਪੈ ਲਏ ਹੈ ਵਿਸਾਖੀ ਦੇ। ਹੁਣ ਸਟਾਰਟ ਹੈ ਜੀ ਗੁਰੂ ਦਾ ਲੰਗਰ। ਗੁਰੂ ਦਾ ਲੰਗਰ ਨਾ ਛਕੀਏ, ਇਹੋ ਜਿਹਾ ਹੋ ਹੀ ਨਹੀਂ ਸਕਦਾ। ਤੇ ਗੁਰੂ ਦਾ ਲੰਗਰ ਅਟੂਟ ਵਰਤ ਰਿਹਾ ਜੀ, ਸਾਰਿਆਂ ਦੇ ਲਈ ਇੱਕ ਸਮਾਨ ਹੈ। ਸਾਰੇ ਜਣੇ ਬੈਠ ਜਾਓ, ਆ ਕੇ ਗੁਰੂ ਦਾ ਲੰਗਰ ਖਾ ਕੇ ਚੱਲਾਂਗੇ। ਤੇ ਹੁਣ ਅਸੀਂ ਜਾ ਰਹੇ ਤੇ ਘਰ ਨੂੰ ਵਾਪਸ, ਕਿਉਂਕਿ ਮੈਂ ਲੰਗਰ ਖਾ ਚੁੱਕਿਆ ਤਾਂ, ਸੋਰੀ, ਖਾ ਲਿਆ ਤਾਂ ਮੈਂ ਲੰਗਰ, ਤੇ ਥੋੜੀ ਬਹੁਤੀ ਸੇਵਾ ਵੀ ਕਰਾਈ ਹੈ, ਲੇਕਿਨ ਉਹ ਵੀਡੀਓ ਮੈਂ ਸ਼ੂਟ ਨਹੀਂ ਕਰੀ। ਤੇ ਚੱਲਦੇ ਹਾਂ ਜੀ ਹੁਣ ਆਪਾਂ ਘਰ ਨੂੰ ਵਾਪਸ। ਇੱਧਰ ਹੈ ਜਲੇਬੀਆਂ ਦਾ ਲੰਗਰ ਅਟੂਟ ਵਰਤ ਰਿਹਾ ਤੇ ਖੁੱਲੀਆਂ ਪਾ ਰਹੇ ਆ ਜੀ ਲਿਫਾਫਿਆਂ ਦੇ ਵਿੱਚ, ਜਿੰਨੂੰ ਜਿੰਨੀ ਲੈਣੀ ਆ ਉਨੀਆਂ ਦੇ ਰਹੇ ਆ ਜੀ। ਬਾਬੇ ਦਾ ਸੋਰੀ ਬਾਬੇ ਨਾਨਕ ਦਾ ਲੰਗਰ ਹੈ ਜੋ ਥੁੜਦਾ ਨਹੀਂ ਹੈਗਾ ਕਦੇ ਕਦੇ, ਹਨਾ। ਤੇ ਬਾਬੇ ਨਾਨਕ ਦਾ ਲੰਗਰ ਅਟੂਟ ਵਰਤ ਰਿਹਾ ਜੀ। ਤੇ ਦਾਲ ਹੈ, ਚੌਲ ਹੈ, ਰੋਟੀ ਹੈ ਤੇ ਜਲੇਬੀਆਂ ਤੇ ਖੁੱਲੀਆਂ ਪਾ ਰਹੇ ਆ ਇਹ, ਜਿਹਨੂੰ ਜਿੰਨੀਆਂ ਲੈਣੀਆਂ ਆਪਣੀਆਂ ਲੈ ਜਾਓ, ਹਨਾ। ਤੇ ਲੋ ਜੀ, ਆਪਾਂ ਚੱਲਦੇ ਹਾਂ ਹੁਣ ਘਰ ਨੂੰ ਵਾਪਸ। ਸਾਹਮਣੇ ਇਹ ਸਾਡੇ ਗੁਆਂਢੀਆਂ ਦੀ ਕੁੜੀਆਂ ਬੈਠੀਆਂ ਚਾਰੋਂ, ਜੋ ਕਿ ਲੰਗਰ ਖਾ ਰਹੀਆਂ। ਮੈਂ ਥੋੜੀ ਜਿਹੀ ਵੀਡੀਓ ਸ਼ੂਟ ਕਰੀ ਹੈ ਇਹਨਾਂ ਦੀ ਚਾਰਾਂ ਦੀ, ਸਾਡੇ ਗੁਆਂਢੀਆਂ ਦੀ ਕੁੜੀਆਂ ਇਹ। ਤੇ ਮੂੰਹ ਢੱਕ ਕਰੀ ਜਾਂਦੀ ਆ ਮੈਂ ਤਾਂ ਵੀ ਭਾਬੀ ਵੀਡੀਓ ਬਣਾ ਰਹੀ ਹੈ। ਤੇ ਲੋ ਜੀ, ਇੱਧਰ ਜਾ ਚੁੱਕੇ ਆ ਸਾਰੇ, ਲੰਗਰ ਪ੍ਰਸ਼ਾਦਾ ਜੋ ਵੀ ਬਣਾ ਰਹੇ। ਤੇ ਇਹ ਮੇਨ ਗੇਟ ਹੈ ਜੀ ਬੈਕ ਸਾਈਡ ਦਾ, ਜੋ ਮੇਰੇ ਘਰ ਦੇ ਮੂਹਰੇ ਹੈ। ਤੇ ਆਪਾਂ ਚੱਲਦੇ ਆ ਹੁਣ ਇੱਧਰ, ਲਿਫਾਫਿਆਂ 'ਚ ਵੀ ਚੱਲ ਰਹੇ ਆ ਚੌਲ ਵਗੈਰਾ ਤੇ ਕੜੀ, ਸੌਰੀ, ਦਾਲ ਬਣੀ ਹੋਈ ਹੈ। ਤੇ ਇਹ ਜੋ ਗੇਟ ਹੈ ਨਾ ਬਿਲਕੁਲ, ਇਹ ਦਾਲ ਹੈ ਜੀ, ਦਾਲ ਬਹੁਤ ਟੇਸਟੀ ਬਣੀ ਹੋਈ ਹੈ। ਲੋ ਜੀ, ਆਪਾਂ ਪਹੁੰਚ ਗਏ ਆ ਹੁਣ ਘਰ ਨੂੰ ਵਾਪਸ, ਕਿਉਂਕਿ ਇਹ ਬਿਲਕੁਲ ਨੇੜੇ ਹੀ ਮੇਰਾ ਘਰ ਹੈ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ। ਲੋ ਜੀ, ਆ ਚੁੱਕੇ ਆ ਆਪਾਂ ਘਰ ਤੇ ਕੱਪੜੇ ਤਾਰ ਲੈਂਦੇ ਆ। ਕੱਪੜੇ ਸੁੱਕ ਚੁੱਕੇ ਆ ਮੇਰੇ। ਮੈਨੂੰ ਆਦਤ ਹੈ ਕੱਪੜੇ ਝਾੜ ਝਾੜ ਕੇ ਤਾਰਨੇ ਕੀ, ਕਿਉਂਕਿ ਫਿਰ ਵੀ ਮਿੱਟੀ ਧੂੜ ਜੰਮ ਜਾਂਦੀ ਹੈ ਨਾ ਸੁੱਕਣੇ ਪਾਏ ਵਿਆਂ ਦੇ ਉੱਤੇ, ਤੇ ਫਿਰ ਵੀ ਮੈਂ ਝਾੜ ਝਾੜ ਕੇ ਕੱਪੜੇ ਤਾਰਦੀ ਆ। ਤੇ ਨਾਲ ਦੀ ਨਾਲ ਕਰਨੀ ਆ ਮੈਂ ਪ੍ਰੈਸਾਂ, ਕਿਉਂਕਿ ਕੱਪੜਿਆਂ ਨੂੰ ਪ੍ਰੈਸਾਂ ਜ਼ਰੂਰੀ ਕਰਨੀਆਂ ਪੈਂਦੀਆਂ, ਵਰਦੀਆਂ ਹੁੰਦੀਆਂ ਨਾ ਬੱਚਿਆਂ ਦੀਆਂ। ਤਾਂ ਲੋ ਜੀ, ਗੁਰਦੁਆਰਾ ਸਾਹਿਬ ਤੋਂ ਆਪਾਂ ਆ ਗਏ ਤੇ ਮੈਂ ਆਪਣਾ ਕੈਮਰਾ ਸਾਫ਼ ਕਰ ਲਾਂ ਜਸਟ, ਕਿਉਂਕਿ ਇਹੀ ਭੁੱਲ ਜਾਂਦੀ ਆ ਮੈਂ ਸਾਫ਼ ਕਰਨਾ। ਤੇ ਲੋ ਜੀ, ਗੁਰਦੁਆਰਾ ਸਾਹਿਬ ਤੋਂ ਆ ਗਏ ਆਪਾਂ ਤੇ ਬਸ ਜਸਟ ਰੋਟੀ ਰੂਟੀ ਖਾ ਕੇ ਆ ਗਏ, ਦਾਲ ਤੇ ਚੌਲ ਤੇ ਔਰ ਪ੍ਰਸ਼ਾਦਾ ਤੇ ਨਾਲ ਤੀਆਂ ਜਲੇਬੀਆਂ, ਤੇ ਖਾਇਆ ਹੈ ਜੀ ਗਰਮਾ ਗਰਮ ਜਲੇਬੀਆਂ। ਤੇ ਅੱਜ ਦੀ ਵਿਸਾਖੀ ਤੇ ਬਹੁਤ ਵਧੀਆ ਸੈਲੀਬ੍ਰੇਟ ਹੋਇਆ ਸਾਡਾ। ਤੇ ਅੱਜ ਦੇ ਦਿਨ ਅੰਮ੍ਰਿਤ ਛਕਾਇਆ ਤਾਂ ਨਾ ਪੰਜ ਪਿਆਰਿਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ, ਹਨਾ। ਤੇ ਬਾਕੀ ਹੋਰ ਮੈਨੂੰ ਇੰਨਾ ਕੁ ਪਤਾ ਜਿੰਨਾ ਦੱਸਿਆ। ਤੇ ਬਾਕੀ ਹੋਰ ਵੀ ਦੱਸਿਓ ਮੈਨੂੰ ਕਿ ਵਿਸਾਖੀ ਕਿਉਂ ਮਨਾਈ ਜਾਂਦੀ ਹੈ, ਜ਼ਰੂਰ ਦੱਸਿਓ, ਹਨਾ, ਕਿਉਂਕਿ ਜੋ ਮੈਨੂੰ ਪਤਾ ਕਿ ਵਿਸਾਖੀ ਕਿਉਂ ਮਨਾਈ ਜਾਂਦੀ ਹੈ, ਬਸ ਉਹ ਮੈਂ ਤੁਹਾਨੂੰ ਦੱਸਤਾ ਵੀ ਅੱਜ ਕੇ ਦਿਨ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਤਾਂ ਇਸ ਕਰਕੇ ਵਿਸਾਖੀ ਮਨਾਈ ਜਾਂਦੀ ਹੈ। ਤੇ ਨਾਲੇ ਸਾਰੇ ਕਿਸਾਨ ਹੈ ਜੋ ਵੀ, ਉਹ ਫ੍ਰੀ ਹੋ ਜਾਂਦੇ ਆ ਆਪਣੀ ਕਣਕਾਂ ਤੋਂ, ਹਨਾ। ਚਲੋ ਕਣਕ ਤਾਂ ਅੱਗੇ ਪਿੱਛੇ ਹੋ ਜਾਂਦੀ ਹੈ ਵਢਾਈਆਂ ਤੋਂ, ਕਿਉਂਕਿ ਵਢਾਈਆਂ ਵੀ ਚੱਲ ਰਹੀਆਂ ਕਣਕ ਦੀਆਂ। ਤੇ ਚਲੋ ਜੀ, ਨੈਕਸਟ ਵਲੋਗ ਦੇ ਵਿੱਚ ਮਿਲਦੇ ਆ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਹਨਾ, ਫੁੱਲ ਵਾਚ ਕਰਿਆ ਕਰੋ। ਬਾਏ ਬਾਏ ਜੀ, ਟੇਕ ਕੇਅਰ।